ਇਹ ਬਾਈ ਦੋ ਹਜ਼ਾਰ ਦੋ ਮਾਡਲ ਹੈ, ਪੰਜਾਬ ਦਾ ਨੰਬਰ ਆ ਸੰਗਰੂਰ ਦਾ, ਪੀ ਬੀ ਤੇਰਾਂ।
ਹਾਂਜੀ। ਹਾਂਜੀ, ਠੀਕ ਹੈ ਜੀ।
ਸਾਰਾ ਟਰੈਕਟਰ ਜੈਨੂਅਨ ਹੈ, ਠੀਕ ਹੈ, ਚਾਰੇ ਟਾਇਰ ਨਵੇਂ ਆ ਗੁੱਡੀਅਰ ਦੇ।
ਠੀਕ ਹੈ ਜੀ।
ਇਹ ਬਾਈ ਦੋ ਹਜ਼ਾਰ ਚਾਰ ਮਾਡਲ ਹੈ, ਐਚ ਆਰ ਨੰਬਰ ਹੈ, ਟਾਇਰ ਹੈਗੇ ਸੱਠ ਪੈਂਹਠ ਪੈਸੇ, ਠੀਕ ਹੈ, ਹਰਿਆਣੇ ਦਾ ਨੰਬਰ ਹੈ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਇਹ ਬਾਈ ਦੋ ਹਜ਼ਾਰ ਛੇ ਮਾਡਲ ਹੈ, ਪੰਜਾਬ ਦਾ ਨੰਬਰ ਹੈ, ਪੀ ਬੀ ਪੈਂਹਠ ਮੋਹਾਲੀ ਦਾ, ਠੀਕ ਹੈ, ਚਾਰੇ ਟਾਇਰ ਅੱਸੀ ਪੈਸੇ ਐਮ ਆਰ ਐਫ ਦੇ, ਡਬਲ ਕਲੱਚ 'ਚ ਆ ਗਿਆ, ਬਰੀਕ ਨਿਊਜ਼ਲ ਨਾਲ ਆ ਗਿਆ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਹਾਂਜੀ,
ਇਹ ਬਾਈ ਦੋ ਹਜ਼ਾਰ ਛੇ ਮਾਡਲ ਹੈ, ਹਰਿਆਣੇ ਦਾ ਨੰਬਰ ਹੈ, ਠੀਕ ਹੈ, ਟਾਇਰ ਹੈਗੇ ਸੱਤਰ ਤੋਂ ਪਝੱਤਰ ਕੁ ਪੈਸੇ, ਠੀਕ ਹੈ ਜੀ, ਰੰਗ ਪੇਂਟ ਦਾ ਸਾਰਾ ਓਰੀਜਨਲ ਹੈ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਬਾਈ ਦੋ ਹਜ਼ਾਰ ਛੇ ਮਾਡਲ ਹੈ, ਪੰਜਾਬ ਦਾ ਨੰਬਰ ਹੈ, ਤੇ ਇਹਦੀ ਪਾਸਿੰਗ ਵੀ ਪਈ ਹੈ, ਨਾ ਵੀ ਹੋਊਗਾ।
ਹਾਂਜੀ, ਹਾਂਜੀ। ਪਾਸਿੰਗ ਪਈ ਹੈ?
ਹਾਂ, ਦੁਬਾਰੇ ਪਾਸਿੰਗ ਹੋਈ ਹੋਈ ਇਹਦੀ।
ਠੀਕ।
ਇਹ ਬਾਈ ਪਚਾਨਵੇਂ ਮਾਡਲ ਹੈ, ਪੰਜਾਬ ਦਾ ਨੰਬਰ ਹੈ, ਠੀਕ ਹੈ, ਟਾਇਰ ਇਹਦੇ ਚਾਲੀ ਪੰਤਾਲੀ ਪੈਸੇ, ਇੰਜਨ ਗੇਅਰ ਦਾ ਬਹੁਤ ਵਧੀਆ ਹੈ।
ਹਾਂਜੀ, ਹਾਂਜੀ, ਠੀਕ ਹੈ ਜੀ। ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ ਸੀ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ, ਜਿੱਥੇ ਬਾਈ ਆਪਣੇ ਨਾਲ ਦੀਪ ਜੁੜਿਆ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੈ ਬਾਈ ਦੀਪ?
ਹਾਂ ਵਧੀਆ ਬਾਈ, ਹੋ ਠੀਕ ਹੋ ਬਾਈ?
ਕਿਹੜਾ ਪਿੰਡ ਹੈ ਬਾਈ?
ਪਿੰਡ ਰਾਪਰਾ ਬਾਈ, ਜ਼ਿਲ੍ਹਾ ਮਾਨਸਾ ਪੈਂਦਾ, ਤਲਵੰਡੀ ਤੋਂ ਵੀ ਪੰਦਰਾਂ ਕਿਲੋਮੀਟਰ ਹੈ ਤੇ ਮਾਨਸਾ ਤੋਂ ਵੀ ਪੰਦਰਾਂ ਕਿਲੋਮੀਟਰ ਹੈ, ਚਾਲੇ ਰਹੇ ਨੇ ਪਿੰਡ ਆਪਣਾ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਕਿੰਨੇ ਕੁ ਟਰੈਕਟਰ ਹੁੰਦੇ ਆਪਣੇ ਕੋਲ?
ਟਰੈਕਟਰ ਆਪਣੇ ਕੋਲ ਹੈਗੇ ਆ ਬਾਈ ਸੱਤ ਕੁ।
ਸੱਤ ਕੁ।
ਹਾਂ, ਕੰਡੀਸ਼ਨ ਹੈ ਟਰੈਕਟਰ ਵਧੀਆ, ਪੰਜਾਬ ਨੰਬਰ ਟਰੈਕਟਰ ਆ ਬਾਈ, ਠੀਕ ਹੈ, ਥੋੜੇ ਭਾਅ ਵਾਲੇ ਵੀ ਹੈ, ਵੱਧ ਭਾਅ ਵਾਲੇ ਵੀ ਹੈ, ਵੱਧ ਭਾਅ ਵਾਲੇ ਵੀ ਹੈ, ਕਾਪੀ ਕਾਗਜ਼ਾਂ ਜਮਾਂ ਨਵੇਂ ਆ ਬਾਈ।
ਕੰਡੀਸ਼ਨਾਂ ਦੇ ਕਿੱਦਾਂ ਹੁੰਦੇ? ਠੀਕ ਹੈ ਜੀ। ਥੋੜੇ ਭਾਅ ਵਾਲੇ ਵੀ ਆ, ਵੱਧ ਵਾਲੇ ਵੀ ਆ। ਕਾਪੀ ਕਾਗਜ਼ਾਂ ਦੇ ਪੰਜਾਬ ਨੰਬਰ ਹੀ ਮਿਲਣਗੇ,
ਹਾਂ, ਪੰਜਾਬ ਨੰਬਰ ਇੱਕ ਦੋ ਟਰੈਕਟਰ ਹਰਿਆਣਾ ਨੰਬਰ ਨੇ, ਬਾਕੀ ਪੰਜਾਬ ਹੀ ਹੈ ਸਾਰੇ।
ਬਾਕੀ ਸਾਰੇ ਪੰਜਾਬ ਹੀ ਨੇ।
ਹਾਂ,
ਠੀਕ। ਹੁਣ ਆਪਾਂ ਸੱਠ ਫਾਰਮ ਤੋਂ ਸਟਾਰਟ ਕਰਦੇ ਹਾਂ। ਡਬਲ ਕਲੱਚ, ਇਹਦੇ ਬਾਰੇ ਦੱਸੀ ਬਾਈ।
ਇਹ ਬਾਈ ਦੋ ਹਜ਼ਾਰ ਦੋ ਮਾਡਲ ਹੈ, ਪੰਜਾਬ ਦਾ ਨੰਬਰ ਆ ਸੰਗਰੂਰ ਦਾ, ਪੀ ਬੀ ਤੇਰਾਂ।
ਹਾਂਜੀ, ਹਾਂਜੀ, ਠੀਕ ਹੈ ਜੀ।
ਸਾਰਾ ਟਰੈਕਟਰ ਜੈਨੂਅਨ ਹੈ, ਠੀਕ ਹੈ, ਚਾਰੇ ਟਾਇਰ ਨਵੇਂ ਆ ਗੁੱਡੀਅਰ ਦੇ, ਡਬਲ ਕਲੱਚ 'ਚ ਹੈ, ਠੀਕ ਹੈ, ਇੰਜਨ ਗੇਅਰ ਦਾ ਬੰਦਾ ਬਾਹ ਕੇ ਤਸੱਲੀ ਕਰਕੇ ਲਿਜਾ ਸਕਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਰੰਗ ਪੇਂਟ ਦਾ?
ਰੰਗ ਪੇਂਟ ਦਾ ਸਾਰਾ ਓਰੀਜਨਲ ਵਾਢੇ ਲਾ।
ਰੰਗ ਪੇਂਟ ਦਾ ਸਾਰਾ ਰੀਜਨਲ ਹੈ ਮਿੱਤਰੋ, ਸਾਊਂਡ ਸਿਸਟਮ।
ਹਾਂ, ਜੇ ਕੋਈ ਮਾੜੀ ਮੋਟੀ ਆ ਦੇਖ ਇੱਥੇ ਪੇਪੜੀ ਹੁੰਦੀ ਹੈ ਇਹਦੇ ਮਾੜੀ ਮੋਟੀ, ਉਵੇਂ ਜਿਵੇਂ ਹੈ ਮਾੜੀ ਮੋਟੀ ਹੈ ਵੀ, ਐ ਨਹੀਂ ਹੈ ਵੀ ਟੱਚਿੰਗ ਨਹੀਂ ਕਿਤੋਂ ਵੀ।
ਠੀਕ ਹੈ ਜੀ। ਤੇ ਸਿੰਪਲ ਕੱਪੜੇ ਵਾਲੀ ਛਤਰੀ ਹੈ, ਸਾਊਂਡ ਸਿਸਟਮ ਵਿੱਚ ਹੀ ਆ, ਉਹ ਰਿੰਬਾ ਰੁੰਬਾਂ ਦਾ ਸਾਫ਼ ਹੈ ਬਾਈ ਕਹਿੰਦਾ, ਤੇ ਉਹ ਲੈਂਕਾਂ ਲੂੰਕਾਂ ਦਾ ਪੂਰਾ ਸਾਫ਼ ਪਿਆ ਟਰੈਕਟਰ।
ਹਾਂ, ਲੈਂਕਾ ਲੂੰਕਾ ਦਾ ਬਹੁਤ ਸਾਫ ਆ ਟਰੈਕਟਰ
ਤੇ ਮਾਡਲ ਤੇ ਬਾਈ ਰੇਟ ਹੈਪੀ?
ਬਾਈ। ਮਾਡਲ ਦੋ ਹਜ਼ਾਰ ਦੋ ਹੈ, ਡਿਮਾਂਡ ਇਹਦੀ ਹੈਗੀ ਦੋ ਲੱਖ ਤੇ ਪੈਂਤੀ ਹਜ਼ਾਰ ਰੁਪਈਆ।
ਹਾਂਜੀ, ਦੋ ਲੱਖ ਪੈਂਤੀ ਹਜ਼ਾਰ ਡਿਮਾਂਡ ਹੈ ਤੇ
ਹਾਂ, ਆਪਾਂ ਜਿਹੜਾ ਦੋ ਲੱਖ ਤੇ ਪੰਦਰਾਂ ਹਜ਼ਾਰ ਦਾ ਟਰੈਕਟਰ ਜੈਸ ਨੂੰ ਦੇਵਾਂਗੇ ਆਪਾਂ।
ਦੋ ਲੱਖ ਪੰਦਰਾਂ ਦਾ ਸਹੀ।
ਹਾਂ ਹਾਂ, ਉਹ ਜੋ ਤੁਹਾਡੀ ਵੀਡੀਓ ਦਾ ਸਕਰੀਨ ਸ਼ਾਟ ਦਿਖਾ ਦੂਗਾ, ਉਹਨੂੰ ਦੋ ਹਜ਼ਾਰ ਰੁਪਈਆ ਡਿਸਕਾਊਂਟ ਦੇ ਦਾਂਗੇ।
ਠੀਕ ਹੈ, ਦੋ ਲੱਖ ਪੰਦਰਾਂ ਹਜ਼ਾਰ ਦਾ ਬਣੂ। ਹਾਂਜੀ, ਉਹਨੂੰ ਹੋਰ ਵੀ ਡਿਸਕਾਊਂਟ ਹੋ ਜੂ ਮਿੱਤਰੋ।
ਹਾਂ,
ਮੂਹਰੇ ਆ ਗਿਆ ਸੋਨਾਲੀਕਾ ਸੱਤ ਸੌ ਪੰਤਾਲੀ, ਬਾਈ ਦੱਸੀ ਇਹਦੇ ਬਾਰੇ।
ਇਹ ਬਾਈ ਦੋ ਹਜ਼ਾਰ ਚਾਰ ਮਾਡਲ ਹੈ, ਐਚ ਆਰ ਨੰਬਰ ਹੈ, ਟਾਇਰ ਹੈਗੇ ਸੱਠ ਪੈਂਹਠ ਪੈਸੇ, ਠੀਕ ਹੈ, ਹਰਿਆਣੇ ਦਾ ਨੰਬਰ ਹੈ, ਸਿੰਗਲ ਕਲੱਚ ਹੈ, ਇੰਜਨ ਗੇਅਰ ਦਾ ਪੂਰਾ ਵਧੀਆ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇੰਜਨ ਗੇਅਰ ਦਾ, ਰੰਗ ਪੇਂਟ ਦਾ? ਇੰਜਨ ਗੇਅਰ ਰੰਗ ਪੇਂਟ ਜਮਾ ਓਕੇ।
ਹਾਂ, ਰੰਗ ਪੇਂਟ ਇੰਜਨ ਗੇਅਰ ਦਾ ਪੂਰਾ ਓਕੇ ਹੈ।
ਹਾਂਜੀ। ਤੇ
ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਦੀ ਡਿਮਾਂਡ ਹੈ, ਮਾਡਲ ਚਾਰ।
ਮਾਡਲ ਕਿੰਨੇ ਸੀ? ਚਾਰ।
ਹਾਂ, ਇੱਕ ਲੱਖ ਤੇ ਚਾਲੀ ਹਜ਼ਾਰ ਦਾ ਟਰੈਕਟਰ ਆਪਾਂ ਦੇ ਰਹੇ ਹਾਂ।
ਇੱਕ ਲੱਖ ਚਾਲੀ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂ
ਚੰਗਾ ਟਰੈਕਟਰ ਹੈ, ਦੇਖ ਸਕਦੇ ਹੋ ਤੁਸੀਂ। ਮੂਹਰੇ ਆ ਗਿਆ ਸੱਤ ਸੌ ਚੁਤਾਲੀ ਐਫ ਈ ਬਾਹਰ ਪੰਪ ਵਾਲਾ, ਦੱਸੀ ਬਾਈ ਇਹਦੇ ਬਾਰੇ।
ਹਾਂਜੀ, ਇਹ ਬਾਈ ਦੋ ਹਜ਼ਾਰ ਛੇ ਮਾਡਲ ਹੈ, ਪੰਜਾਬ ਦਾ ਨੰਬਰ ਹੈ, ਪੀ ਬੀ ਪੈਂਹਠ ਮੋਹਾਲੀ ਦਾ, ਠੀਕ ਹੈ, ਚਾਰੇ ਟਾਇਰ ਅੱਸੀ ਪੈਸੇ ਐਮ ਆਰ ਐਫ ਦੇ, ਡਬਲ ਕਲੱਚ 'ਚ ਆ ਗਿਆ, ਬਰੀਕ ਨਿਊਜ਼ਲ ਨਾਲ ਆ ਗਿਆ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਬਰੀਕ ਨਿਊਜ਼ਲ ਵਾਲਾ ਹੈ।
ਹਾਂ, ਛੇ ਮਾਡਲ 'ਚ ਕਿਰਲੋਸਕਰ ਇੰਜਨ 'ਚ ਬਰੀਕ ਨਿਊਜ਼ਲ ਆਈ ਹੈ।
ਠੀਕ ਹੈ ਜੀ, ਬਰੀਕ ਨਿਊਜ਼ਲ ਵਾਲਾ ਆ ਗਿਆ ਮਿੱਤਰੋ, ਚੈੱਕ ਕਰ ਸਕਦੇ ਹੋ।
ਹਾਂ,
ਜਿਹੜੇ ਬੰਦੇ ਪਾਰਖੂ ਤੇ ਬਾਕੀ ਟਰੈਕਟਰ ਸਾਰਾ ਸਾਰਾ।
ਸਾਰਾ ਟਰੈਕਟਰ ਓਰੀਜਨਲ ਹੈ। ਹਾਂ, ਕੱਲੀ ਮਰਗਾਟਾਂ ਦੀ ਥੋੜੀ ਘਾਣੀ ਟੱਚਿੰਗ ਹੈ।
ਠੀਕ ਹੈ,
ਠੀਕ ਹੈ, ਇੰਜਨ ਗੇਅਰ ਦਾ ਵੀ ਬਾਹਲਾ ਜ਼ਿਆਦਾ ਨਵਾਂ ਹੈ।
ਪੂਰਾ ਚੰਗਾ।
ਹਾਂ, ਬੰਦਾ ਬਾਹ ਕੇ ਤਸੱਲੀ ਕਰਕੇ ਫੇਰ ਆਪਾਂ ਨੂੰ ਪੇਮੈਂਟ ਦੇ ਸਕਦਾ।
ਠੀਕ ਹੈ ਜੀ। ਮਾਡਲ ਤੇ ਰੇਟ
ਮਾਡਲ ਦੋ ਹਜ਼ਾਰ ਛੇ ਆ ਬਾਈ, ਦੋ ਲੱਖ ਤੇ ਪਚੱਤਰ ਹਜ਼ਾਰ ਰੁਪਏ ਡਿਮਾਂਡ ਹੈ।
ਡਿਮਾਂਡ ਹੈ ਤੇ ਦੇਣਾ ਦੋ ਲੱਖ ਸੱਠ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂ, ਦੋ ਲੱਖ ਸੱਠ ਹਜ਼ਾਰ ਦਾ ਟਰੈਕਟਰ।
ਸਿੰਪਲ ਕੱਪੜੇ ਵਾਲੀ ਛਤਰੀ ਹੈ।
ਹਾਂ, ਮੌਕੇ ਤੇ ਮਾਨ ਤਾਨ ਹੋ ਜੂਗਾ।
ਮੌਕੇ ਤੇ ਹੋਰ ਵੀ ਬਾਈ ਕਹਿੰਦਾ ਮਾਨ ਤਾਨ ਕਰ ਦਿਆਂਗੇ ਇਹ ਟਰੈਕਟਰ। ਮੂਹਰੇ ਆ ਗਿਆ ਪੈਂਤੀ ਦਾ ਸੋਨਾਲੀਕਾ, ਦੱਸੀ ਬਾਈ ਇਹਦੇ ਬਾਰੇ।
ਇਹ ਬਾਈ ਦੋ ਹਜ਼ਾਰ ਛੇ ਮਾਡਲ ਹੈ, ਹਰਿਆਣੇ ਦਾ ਨੰਬਰ ਹੈ।
ਹਾਂਜੀ, ਠੀਕ ਹੈ ਜੀ,
ਠੀਕ ਹੈ, ਟਾਇਰ ਹੈਗੇ ਸੱਤਰ ਤੋਂ ਪਚੱਤਰ ਕੁ ਪੈਸੇ।
ਠੀਕ ਹੈ ਜੀ,
ਠੀਕ ਹੈ ਜੀ, ਰੰਗ ਪੇਂਟ ਦਾ ਸਾਰਾ ਓਰੀਜਨਲ ਹੈ, ਸਿੰਗਲ ਕਲੱਚ 'ਚ ਹੈ।
ਠੀਕ ਹੈ ਜੀ। ਸਿੰਗਲ ਕਲੱਚ 'ਚ ਹੈ।
ਹਾਂ, ਮਾਰਕੀਟ ਬਹੁਤ ਹੈ ਨਾ ਟਰੈਕਟਰਾਂ ਦੀ ਸੋਨਾਲੀਕੇ ਆ ਸ਼ੋਅ 'ਚ।
ਠੀਕ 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 ਹੈ ਜੀ।
ਹਾਂ, ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਦੀ ਡਿਮਾਂਡ ਹੈ।
ਦੇਣਾ ਕਿੰਨੇ ਦਾ?
ਇੱਕ ਲੱਖ ਅੱਸੀ ਹਜ਼ਾਰ ਟਰੈਕਟਰ ਦੇ ਰਹੇ ਆਪਾਂ।
ਇੱਕ ਲੱਖ ਅੱਸੀ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂ। ਸਿੰਪਲ ਕੱਪੜੇ ਵਾਲੀ ਛਤਰੀ ਆ ਗਈ। ਟਰੈਕਟਰ ਚੈੱਕ ਕਰ ਸਕਦੇ ਹੋ, ਰੰਗ ਪੇਂਟ ਦਾ ਬਾਈ ਕਹਿੰਦਾ ਰੀਜਨਲ ਹੈ, ਸਾਰਾ ਟਰੈਕਟਰ ਚੰਗਾ ਹੈ। ਮੂਹਰੇ ਆ ਗਿਆ ਸੱਤ ਸੌ ਪੰਜਾਹ ਸੋਨਾਲੀਕਾ, ਇਹਦੇ ਬਾਰੇ ਦੱਸੀ ਬਾਈ।
ਹਾਂਜੀ, ਇਹ ਬਾਈ ਦੋ ਹਜ਼ਾਰ ਛੇ ਮਾਡਲ ਹੈ, ਪੰਜਾਬ ਦਾ ਨੰਬਰ ਹੈ ਤੇ ਇਹਦੀ ਪਾਸਿੰਗ ਵੀ ਪਈ ਹੈ, ਨਾ ਵੀ ਹੋਊਗਾ।
ਹਾਂਜੀ ਹਾਂਜੀ। ਪਾਸਿੰਗ ਪਈ ਹੈ?
ਹਾਂ, ਦੁਬਾਰੇ ਪਾਸਿੰਗ ਹੋਈ ਹੋਈ ਇਹਦੀ ਦੋ ਹਜ਼ਾਰ ਤੇਤੀ ਤੱਕ ਇਹ ਨਾ ਹੋਊਗਾ ਜੀ।
ਠੀਕ ਠੀਕ ਹੈ ਜੀ, ਠੀਕ ਹੈ ਜੀ।
ਸਾਰਾ ਟਰੈਕਟਰ ਜੈਨੂਅਨ ਹੈ, ਤੇਲ ਬ੍ਰੇਕਾਂ ਇਹਦੀਆਂ।
ਹਾਂਜੀ, ਠੀਕ ਹੈ ਜੀ।
ਠੀਕ ਹੈ, ਇੰਜਨ ਗੇਅਰ ਦੀ ਪੂਰੀ ਤਸੱਲੀ ਆਪਣੀ ਫੁੱਲ।
ਇੰਜਨ ਗੇਅਰ ਦੀ ਫੁੱਲ ਤਸੱਲੀ।
ਪੈਂਹਠ ਤੋਂ ਸੱਤਰ ਪੈਸੇ ਟਾਇਰ ਹੈ ਇਹਦੇ।
ਪੈਂਹਠ ਤੋਂ ਸੱਤਰ ਪੈਸੇ ਟਾਇਰ ਪਏ ਨੇ।
ਹਾਂ, ਨਾ ਹੋਊਗਾ, ਸਾਰੀਆਂ ਐਡੀਆਂ ਉਡੀਆਂ ਮਿਲਣਗੀਆਂ ਬੰਦੇ ਦੀਆਂ।
ਠੀਕ ਹੈ, ਠੀਕ ਹੈ ਜੀ। ਮਾਡਲ ਤੇ ਰੇਟ
ਮਾਡਲ ਛੇ ਆ ਬਾਈ, ਡਿਮਾਂਡ ਇਹਦੀ ਦੋ ਪੈਂਹਠ ਹੈ।
ਦੋ ਲੱਖ ਪੈਂਹਠ ਹਜ਼ਾਰ।
ਹਾਂ, ਇਹ ਆਪਾਂ ਹਾਂ ਨਾ ਦੇ ਦਾਂਗੇ ਦੋ ਲੱਖ ਤੇ ਪੰਤਾਲੀ ਹਜ਼ਾਰ ਦਾ।
ਦੇਣਾ ਕਿੰਨੇ ਦਾ? ਦੋ ਲੱਖ ਪੰਤਾਲੀ ਹਜ਼ਾਰ ਦਾ ਮਿੱਤਰੋ ਇਹ ਬਣੂਗਾ।
ਹਾਂ,
ਟਰੈਕਟਰ ਚੈੱਕ ਕਰ ਸਕਦੇ ਹੋ, ਚੰਗਾ ਟਰੈਕਟਰ ਹੈ। ਤੇ ਮੂਹਰੇ ਆ ਗਿਆ ਛੱਤੀ ਸੌ ਫੋਰਡ, ਇਹਦੇ ਬਾਰੇ ਬਾਈ ਦੱਸੀ ਜਰਾ।
ਇਹ ਬਾਈ ਪਚਾਨਵੇਂ ਮਾਡਲ ਹੈ, ਪੰਜਾਬ ਦਾ ਨੰਬਰ ਹੈ।
ਹਾਂਜੀ ਹਾਂਜੀ,
ਠੀਕ ਹੈ, ਟਾਇਰ ਇਹਦੇ ਚਾਲੀ ਪੰਤਾਲੀ ਪੈਸੇ, ਇੰਜਨ ਗੇਅਰ ਦਾ ਬਹੁਤ ਵਧੀਆ ਹੈ।
ਠੀਕ ਹੈ ਜੀ, ਠੀਕ ਹੈ। ਇੰਜਨ ਗੇਅਰ ਦਾ ਚੰਗਾ ਬਾਈ ਕਹਿੰਦਾ।
ਹਾਂ
ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਤੇ ਰੰਗ ਪੇਂਟ ਦਾ ਤਾਂ ਰੀਜਨਲ ਹੀ ਹੋਣਾ।
ਹਾਂ, ਰੰਗ ਪੇਂਟ ਦਾ ਰੇਟ ਮਰਗਾੜ ਮਰਗੂੜ ਬਹੁਤ ਸਾਫ਼ ਪਏ ਨਾਲ ਦੇ।
ਠੀਕ ਹੈ, ਮਗਰਿਆਟ ਸਾਫ਼ ਪਏ ਨੇ, ਰੰਗ ਪੇਂਟ ਦਾ ਬਾਈ ਕਹਿੰਦਾ ਰੀਜਨਲ ਹੈ।
ਹਾਂ,
ਤੇ ਟਰੈਕਟਰ ਚੈੱਕ ਕਰ ਸਕਦੇ ਹੋ, ਰਿੰਬਾ ਰੁੰਬਾਂ ਦਾ ਹਜੇ ਪੂਰਾ ਸੋਹਣਾ ਪਿਆ ਟਰੈਕਟਰ।
ਰਿੰਬਾ ਰੁੰਬਾ ਦਾ ਬਹੁਤ ਸੋਹਣਾ ਟਰੈਕਟਰ ਹੈ। ਹਾਂ, ਮਾਡਲ ਬਾਈ ਪਚਾਨਵੇਂ ਹੈ, ਡਿਮਾਂਡ ਇੱਕ ਤੀਹ ਹੈ।
ਤੇ ਮਾਡਲ ਤੇ ਰੇਟ? ਹਾਂ, ਇੱਕ ਤੀਹ।
ਹਾਂ, ਇੱਕ ਪੰਦਰਾਂ ਦਾ ਦੇ ਦੇ।
ਦੇਣਾ ਕਿੰਨੇ ਦਾ? ਇੱਕ ਲੱਖ ਪੰਦਰਾਂ ਹਜ਼ਾਰ ਦਾ ਮਿੱਤਰੋ ਬਣੂਗਾ। ਮੌਕੇ ਤੇ ਹੋਰ ਵੀ ਹਲਕਾ ਫੁਲਕਾ ਮਾਨਤਾਨ ਕੀਤਾ ਜਾਊਗਾ।
ਹਾਂ,
ਤੇ ਇਸ ਤੋਂ ਇਲਾਵਾ ਦੀਪ ਹੋਰ ਟਰੈਕਟਰ ਖੜਾ ਕਿਹੜੇ ਕਿਹੜੇ ਨੇ ਦੱਸ?
ਇੱਕ ਦੋ ਟਰੈਕਟਰ ਬਾਈ ਆਪਣੇ ਘਰੇ ਖੜੇ, ਸਵਰਾਜ ਖੜਾ ਅੱਠ ਸੌ ਪਚਵੰਜਾ, ਅੱਠ ਸੌ ਪਚਵੰਜਾ ਖੜਾ, ਦੋ ਹਜ਼ਾਰ ਚਾਰ ਮਾਡਲ, ਨਵੇਂ ਟਾਇਰਾਂ 'ਚ, ਹਰਿਆਣਾ ਦਾ ਨੰਬਰ ਹੈ।
ਠੀਕ ਹੈ, ਕਿੰਨੇ? ਹਾਂ, ਤੇ ਹੋਰ?
ਢਾਈ ਲੱਖ ਦਾ ਟਰੈਕਟਰ ਦੇ ਰਹੇ ਆਪਾਂ। ਤੇ ਇੱਕ ਬਾਈ ਡੀ ਆਈ ਹੈ ਛੋਟਾ ਟਰੈਕਟਰ, ਬਸ ਦੋ ਟਰੈਕਟਰ ਘਰੇ ਆ, ਛੇ ਟਰੈਕਟਰ ਆਪਣੇ ਕੋਲ ਇੱਥੇ ਹੈ।
ਠੀਕ ਹੈ। ਦੋ ਡੀ ਆਈ ਦਾ ਕੀ, ਕਿੰਨੇ ਮਾਡਲ ਤੇ ਰੇਟ?
ਦੋ ਸੌ ਪੈਂਹਠ ਆ ਬਾਈ ਮਹਿੰਦਰਾ, ਉਹ ਨੜਿਨਵੇਂ ਮਾਡਲ ਹੈ। ਉਹਦਾ ਡਿਮਾਂਡ ਇੱਕ ਪੈਂਹਠ ਕਰਦੇ ਆ, ਡੇਢ ਲੱਖ ਦਾ ਉਹ ਦੇ ਦੇ।
ਡੇਢ ਲੱਖ ਦਾ ਉਹ ਬਣ ਜੂ।
ਹਾਂ
ਠੀਕ ਹੈ। ਲੋਕੇਸ਼ਨ ਬੋਲਿਓ ਬਾਈ।
ਬਾਈ, ਲੋਕੇਸ਼ਨ ਮੇਰਾ ਪਿੰਡ ਰਾਪਰ ਹੈ, ਤਲਵੰਡੀ ਤੋਂ ਵੀ ਪੰਦਰਾਂ ਕਿਲੋਮੀਟਰ ਤੇ ਮਾਨਸਾ ਤੋਂ ਵੀ ਪੰਦਰਾਂ ਕਿਲੋਮੀਟਰ।
ਹਾਂਜੀ ਹਾਂਜੀ, ਠੀਕ ਹੈ ਜੀ,
ਠੀਕ ਹੈ, ਟਰੈਕਟਰ ਤਲਵੰਡੀ ਵੀ ਹੁੰਦੇ ਆ, ਮੇਰੇ ਘਰੇ ਵੀ ਹੁੰਦੇ ਆ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਕਿੰਨਾ ਬਾਈ?
ਮੋਬਾਈਲ ਨੰਬਰ ਮੇਰਾ ਹੈਗਾ ਸਤਾਨਵੇਂ ਅੱਠ ਪੰਦਰਾਂ ਇਕੱਤੀ ਪੰਜ ਚੌਂਹਠ।
ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਬਾਈ।
ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਹੈ ਨਾ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਅਗਲੀ ਵੀਡੀਓ ਨਾਲ ਮਿਲਦੇ ਹਾਂ। ਸਤਿ ਸ੍ਰੀ ਅਕਾਲ ਜੀ।